ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸਾਡਾ ਸਹਿਯੋਗੀ ਪੱਤਰਕਾਰ ਵੀਰ ਕਰਨ ਦੇਵੀਗੜ੍ਹ ਵਾਲੇ ਕੋਲ। ਆਓ ਗੱਲਬਾਤ ਕਰਾਉਂਦੇ ਹਾਂ। ਪਿਛਲੇ ਦਿਨੀ ਬਹੁਤ ਵੱਡੀ ਖਬਰ ਜਿਹੜੀ ਚੱਲੀ ਆ ਵੀ ਸਰਕਾਰੀ ਕਾਲਜਾਂ ਨੂੰ ਜਿਹੜਾ ਪ੍ਰਾਈਵੇਟ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਸਵਾਗਤ ਹੈ ਕਰਨ ਜੀ।
ਧੰਨਵਾਦ ਜੀ।
ਕਰਨ ਜੀ, ਸਾਡੇ ਦਰਸ਼ਕਾਂ ਨੂੰ ਦੱਸੋ ਵੀ ਪਿਛਲੇ ਦਿਨੀ ਜਿਹੜੇ ਸਰਕਾਰੀ ਕਾਲਜ ਨੇ, ਜਿਵੇਂ ਮਹਿੰਦਰਾ ਕਾਲਜ ਹੋ ਗਿਆ ਜਾਂ ਵੂਮਨ ਕਾਲਜ ਹੋ ਗਿਆ, ਉਹਨਾਂ ਨੂੰ ਪ੍ਰਾਈਵੇਟ ਕਰਨ ਦੀ ਯੋਜਨਾ ਜਿਹੜੀ ਸਰਕਾਰ ਦੁਆਰਾ ਚਲਾਈ ਜਾ ਰਹੀ ਆ, ਇਸ ਮੁੱਦੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਵੇਂ ਆਪਾਂ ਨੂੰ ਪਤਾ ਵੀ ਜਿਹੜੀ ਪਿਛਲੇ ਦਿਨ ਤੋਂ ਖਬਰ ਚੱਲ ਰਹੀ ਹੈ ਵੀ ਜਿਹੜੇ ਪੰਜਾਬ ਦੇ ਕੁਝ ਕਾਲਜਾਂ, ਜਿਨ੍ਹਾਂ ਦੇ ਵਿੱਚ ਸਰਕਾਰੀ ਮਹਿੰਦਰਾ ਕਾਲਜ ਜਾਂ ਆਪਣਾ ਵੂਮੈਨ ਕਾਲਜ ਪਟਿਆਲਾ ਜਾਂ ਦੋ ਤਿੰਨ ਕਾਲਜ ਲੁਧਿਆਣੇ ਦੇ ਆ, ਉਹਨਾਂ ਨੂੰ ਪ੍ਰਾਈਵੇਟ ਕਰਨ ਦਾ ਜਿਹੜਾ ਉਹ ਮੁੱਦਾ ਜਿਹੜਾ ਚਰਚਾ ਦੇ ਵਿੱਚ ਆਇਆ ਹੋਇਆ, ਜੋ ਇਹ ਇੱਕ ਬਹੁਤ ਹੀ ਨਿੰਦਣਯੋਗ ਕਦਮ ਆ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਚੁੱਕਿਆ ਜਾ ਰਿਹਾ, ਵੀ ਜਿਸ ਦਾ ਇਹ ਤਰਕ ਦਿੱਤਾ ਜਾ ਰਿਹਾ ਵੀ ਜਿਹੜੇ ਪ੍ਰਾਈਵੇਟ ਕਾਲਜਾਂ ਉਹਨਾਂ 'ਚ ਸਿੱਖਿਆ ਦੀ ਜਿਹੜੀ ਮਿਆਰ ਆ ਵੀ ਉਹ ਵਧੀਆ, ਵੀ ਜਿਹੜੀ ਪੰਜਾਬ ਸਰਕਾਰ ਜਿਹੜੇ ਸਰਕਾਰੀ ਕਾਲਜਾਂ ਦੇ ਵਿੱਚ ਵੀ ਇਹ ਫੰਡਾਂ ਦੀ ਘਾਟ ਕਾਰਨ ਜਿਹੜੀ ਸਿੱਖਿਆ ਪ੍ਰਣਾਲੀ ਆ ਉਹਦੇ ਇੱਕ ਬਹੁਤ ਹੀ ਸਵਾਲੀਆ ਚਿੰਨ੍ਹ ਖੜੇ ਹੋ ਰਹੇ ਆ, ਕਿਉਂਕਿ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਜਿਹੜੇ ਆਪਣਾ ਕੁਝ ਪਿਛੜੇ ਖੇਤਰ ਦੇ, ਜਿਹੜੇ ਪੇਂਡੂ ਖੇਤਰ ਦੇ ਲੋਕ ਆ, ਜਿਨ੍ਹਾਂ ਨੂੰ ਸਰਕਾਰੀ ਕਾਲਜਾਂ ਦੇ ਵਿੱਚ ਆਸਾਨੀ ਨਾਲ ਉਹ ਪਹੁੰਚ ਕਰ ਸਕਦੇ ਆ, ਜੇ ਆਪਣਾ ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਕੀਤਾ ਜਾਂਦਾ ਤਾਂ ਉਹਨਾਂ ਨੂੰ ਇੱਕ ਬਹੁਤ ਵੱਡਾ ਝਟਕਾ ਹੋਊਗਾ, ਕਿਉਂਕਿ ਜਿਵੇਂ ਆਪਾਂ ਨੂੰ ਪਤਾ ਵੀ ਜਿਹੜੇ ਵਿਦਿਆਰਥੀ ਆ, ਜੇ ਆਪਾਂ ਪ੍ਰਾਈਵੇਟ ਕਾਲਜਾਂ ਵਿੱਚ ਉਹਨਾਂ ਦੀ ਫੀਸਾਂ ਨੇ ਉਹ ਬਹੁਤ ਜ਼ਿਆਦਾ ਹੁੰਦੀਆਂ ਨੇ।
ਜਿਹੜੇ ਅਮੀਰ ਮਾਪਿਆਂ ਦੇ ਬੱਚੇ ਆ ਉਹ ਤਾਂ ਪੜ੍ਹ ਸਕਦੇ ਆ ਪ੍ਰਾਈਵੇਟ ਕਾਲਜਾਂ 'ਚ, ਪਰ ਜਿਹੜੇ ਮਾਧਿਅਮ ਪਰਿਵਾਰ ਨੇ, ਮੀਡੀਅਮ ਪਰਿਵਾਰ ਨੇ, ਜਾਂ ਆਪਾਂ ਕਹਿ ਦਈਏ ਵੀ ਜਿਵੇਂ SCBC category ਹੋ ਗਈ, ਇਹਨਾਂ ਬੱਚਿਆਂ ਦਾ ਭਵਿੱਖ ਕਿਤੇ ਨਾ ਕਿਤੇ ਖਤਰੇ ਦੇ ਵਿੱਚ ਨਜ਼ਰ ਆ ਰਿਹਾ।
ਦੇਖੋ ਜੀ, ਜਿਵੇਂ ਤੁਸੀਂ ਕਿਹਾ ਵੀ ਗਰੀਬ ਬੱਚੇ, SCBC category ਦੇ ਬੱਚੇ ਜੇ ਉਹ ਪ੍ਰਾਈਵੇਟ ਕਾਲਜਾਂ ਵਿੱਚ ਜਾਣਗੇ ਤਾਂ ਉਹਨਾਂ ਦਾ ਜਿਹੜਾ ਭਵਿੱਖ ਆ ਉਹ ਧੁੰਦਲਾ ਹੋ ਸਕਦਾ, ਕਿਉਂਕਿ ਹਰੇਕ, ਦੇਖੋ ਆਪਾਂ ਨੂੰ ਪਤਾ ਵੀ ਪਰਿਵਾਰ ਆਰਥਿਕ ਪੱਖੋਂ ਪੂਰਾ ਸਮਰੱਥ ਨਹੀਂ ਹੁੰਦਾ। ਇਹ ਇਸੇ ਕਰਕੇ ਜਿਹੜੇ ਸਰਕਾਰੀ ਕਾਲਜਾਂ ਜਾਂ ਸਰਕਾਰੀ ਯੂਨੀਵਰਸਿਟੀਆਂ ਪੰਜਾਬ ਦੀਆਂ, ਉਹ ਵਿਦਿਆਰਥੀਆਂ ਲਈ ਇੱਕ ਸਿੱਖਿਆ ਨੂੰ ਸਸਤੇ ਤੌਰ ਤੇ ਆਪਣਾ ਹਾਸਲ ਕਰਨ ਵਿੱਚ ਉਹ ਸਹਾਇਕ ਹੁੰਦੀਆਂ ਨੇ। ਤੇ ਇਹ ਆਪਾਂ ਨੂੰ ਪਤਾ ਵੀ ਜੇ ਆਪਾਂ ਗੱਲ ਕਰੀਏ, ਇਸ ਗੱਲ ਦਾ ਇਕੱਲਾ ਵਿਦਿਆਰਥੀਆਂ ਤੇ ਹੀ ਅਸਰ ਨਹੀਂ ਪਊਗਾ, ਜਿਹੜੇ ਉੱਥੇ ਆਪਣਾ ਅਧਿਆਪਕ ਪ੍ਰੋਫੈਸਰ ਪੜ੍ਹਾ ਰਹੇ ਨੇ ਕਾਲਜਾਂ ਦੇ ਵਿੱਚ, ਉਹਨਾਂ ਦੀ ਨੌਕਰੀ ਤੇ ਵੀ ਇਸ ਗੱਲ ਦਾ ਅਸਰ ਪੈਣਾ, ਕਿਉਂਕਿ ਆਪਾਂ ਨੂੰ ਪਤਾ ਵੀ ਜਿਹੜੀ ਸਰਕਾਰ ਵੱਲੋਂ ਉਹਨਾਂ ਅਧਿਆਪਕਾਂ ਨੂੰ ਹੋਰ ਵੀ ਕਈ ਪ੍ਰਕਾਰ ਦੀਆਂ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਪਰ ਜੇ ਆਪਾਂ ਇਹ ਕਾਲਜ ਪ੍ਰਾਈਵੇਟ ਹੁੰਦੇ ਨੇ ਤਾਂ ਇਹਨਾਂ ਦੇ ਨਾਲ ਵਿਦਿਆਰਥੀਆਂ ਦੇ ਨਾਲ ਨਾਲ ਅਧਿਆਪਕਾਂ ਤੇ ਵੀ ਇਸ ਗੱਲ ਦਾ ਅਸਰ ਪਵੇਗਾ, ਕਿਉਂਕਿ ਜਿਹੜੀ ਉਹਨਾਂ ਦੀ ਨੌਕਰੀ ਪੱਕੀ ਆ, ਜਿਹੜੀ ਸਰਕਾਰ ਵੱਲੋਂ ਕੀਤੀ ਹੋਈ ਆ, ਉਹ ਵੀ ਉਹ ਖਤਰੇ ਦੇ ਵਿੱਚ ਆ ਜੂਗੀ ਅਤੇ ਉਹਨਾਂ ਦੇ ਜਿਹੜਾ ਪੜ੍ਹਾਉਣ ਦਾ ਤਰੀਕਾ ਉਸ ਤੇ ਵੀ ਦਬਾਅ ਪਊਗਾ।
ਇਹ ਤਾਂ ਗੱਲਬਾਤ ਹੋ ਗਈ ਸਾਰੀ ਆਪਣੀ ਵਿਦਿਆਰਥੀਆਂ ਦੇ ਭਵਿੱਖ ਦੇ ਬਾਰੇ, ਤੇ ਤੁਸੀਂ ਹੁਣ ਗੱਲ ਵੀ ਕੀਤੀ ਆ ਵੀ ਰੁਜ਼ਗਾਰ ਤੇ ਵੀ ਕਿਤੇ ਨਾ ਕਿਤੇ ਫਰਕ ਪੈਣਾ, ਕਿਉਂਕਿ ਜਿਹੜੇ ਅਧਿਆਪਕ ਉੱਥੇ ਪੜ੍ਹਾ ਰਹੇ ਆ, ਉਹਨਾਂ ਦੀ ਨੌਕਰੀ ਤੇ ਵੀ ਅਸਰ ਪਊਗਾ। ਇਹਦਾ ਸਿੱਟਾ ਕੀ ਨਿਕਲੂਗਾ?
ਸਿੱਟਾ ਦੇਖੋ, ਜਿਵੇਂ ਆਪਾਂ ਨੂੰ ਇਹ ਪਤਾ ਵੀ ਸਿੱਟਾ ਤਾਂ ਆਪਾਂ ਇਹੀ ਕਹਿ ਸਕਦੇ ਹਾਂ ਵੀ ਇਹ ਪੰਜਾਬ ਸਰਕਾਰ ਨੂੰ ਇਸ ਫੈਸਲੇ ਤੇ ਦੁਬਾਰਾ ਵਿਚਾਰ ਕਰਨਾ ਚਾਹੀਦਾ, ਕਿਉਂਕਿ ਜੇ ਆਪਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਜਾਂ ਆਮ ਆਦਮੀ ਪਾਰਟੀ ਜਦੋਂ ਦੀ ਸਰਕਾਰ 2022 ਦੇ ਵਿੱਚ ਆਈ ਆ, ਉੱਥੇ ਉਹਨਾਂ ਨੇ ਇਹ ਵੱਡੇ ਵੱਡੇ ਵਾਅਦੇ ਪੰਜਾਬ ਦੀ ਲੋਕਾਂ ਦੇ ਨਾਲ ਕਰਕੇ ਆਏ ਸੀ ਵੀ ਉਹ ਸਿੱਖਿਆ ਪ੍ਰਣਾਲੀ ਨੂੰ ਆਪਣਾ ਬਹੁਤ ਉੱਚਾ ਚੱਕਣਗੇ, ਤੇ ਜੇ ਇਸੇ ਤਰ੍ਹਾਂ ਜੇ ਇਹਨੂੰ ਸਿੱਖਿਆ ਪ੍ਰਣਾਲੀ ਨੂੰ ਉੱਚਾ ਚੱਕਣਾ ਕਹਿੰਦੇ ਨੇ, ਤਾਂ ਇਹ ਬਹੁਤ ਹੀ ਵੱਡਾ ਝਟਕਾ ਪੰਜਾਬ ਦੇ ਲੋਕਾਂ ਦੇ ਲਈ ਆ, ਕਿਉਂਕਿ ਜੇ ਸਿੱਖਿਆ ਕਾਲਜ ਜਿਹੜੇ ਸਰਕਾਰੀ ਨੇ ਉਹ ਜਾਂ ਯੂਨੀਵਰਸਿਟੀਆਂ ਨੇ, ਜੇ ਉਹ ਖਤਮ ਹੁੰਦੀਆਂ ਨੇ, ਤਾਂ ਇਹ ਪੰਜਾਬ ਦੀ ਸਿੱਖਿਆ ਪ੍ਰਣਾਲੀ ਲਈ ਬਹੁਤ ਵੱਡਾ ਝਟਕਾ ਹੋਊਗਾ। ਇਹਨਾਂ ਨਾਲ ਵਿਦਿਆਰਥੀਆਂ ਦੇ ਨਾਲ ਨਾਲ ਅਧਿਆਪਕਾਂ ਤੇ ਵੀ ਬਹੁਤ ਵੱਡਾ ਅਸਰ ਪਊਗਾ। ਜਿਵੇਂ ਆਪਾਂ ਨੂੰ ਪਤਾ ਵੀ ਇਹ ਜਦੋਂ ਦਾ ਇਹ ਮੁੱਦਾ ਚੱਲਿਆ, ਉਦੋਂ ਤੋਂ ਕਈ ਅੰਦੋਲਨ ਵੀ ਹੋ ਰਹੇ ਨੇ ਤੇ ਕਈ ਵਿਰੋਧ ਪ੍ਰਦਰਸ਼ਨ ਵੀ ਚੱਲ ਰਹੇ ਨੇ। ਇਸੇ ਲਈ ਪੰਜਾਬ ਸਰਕਾਰ ਨੂੰ ਇਸ ਫੈਸਲੇ ਤੇ ਮੁੜ ਵਿਚਾਰ ਕਰਨਾ ਚਾਹੀਦਾ ਅਤੇ ਇਸ ਫੈਸਲੇ ਨੂੰ ਵਾਪਸ ਲੈਣਾ ਚਾਹੀਦਾ ਅਤੇ ਜਿਹੜੇ ਸਰਕਾਰੀ ਕਾਲਜਾਂ, ਉਹਨਾਂ ਦੀ ਜਿਹੜੀ ਮੰਗਾਂ ਨੇ, ਉਹਨਾਂ ਦੀ ਮਹੱਤਤਾ ਨੂੰ ਕਾਇਮ ਰੱਖਦੇ ਹੋਏ ਆਪਣਾ ਸਰਕਾਰੀ ਕਾਲਜਾਂ ਤੇ ਯੂਨੀਵਰਸਿਟੀਆਂ ਨੂੰ ਵੱਧ ਤੋਂ ਵੱਧ ਫੰਡ ਜਾਰੀ ਕਰਨੇ ਚਾਹੀਦੇ ਆ।
ਤੁਸੀਂ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਨੂੰ ਕੀ ਕਹਿਣਾ ਚਾਹੋਗੇ ਵੀ ਇਹਨਾਂ ਨੂੰ ਪ੍ਰਾਈਵੇਟ ਕਰਨਾ ਚਾਹੀਦਾ ਜਾਂ ਨਹੀਂ?
ਮੇਰੀ ਵੱਲੋਂ ਤਾਂ ਆਪਣਾ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਨੂੰ ਇਹੀ ਬੇਨਤੀ ਆ ਵੀ ਇਹ ਜਿਹੜਾ ਫੈਸਲਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ, ਇਸ ਨੂੰ ਵਾਪਸ ਲੈ ਕੇ ਆਪਣਾ ਜਿਹੜੇ ਸਰਕਾਰੀ ਕਾਲਜਾਂ ਨੂੰ ਸਰਕਾਰੀ ਹੀ ਰੱਖਿਆ ਜਾਵੇ, ਨਾ ਕਿ ਪ੍ਰਾਈਵੇਟ ਕੀਤਾ ਜਾਵੇ। ਇਹ ਬਹੁਤ ਹੀ ਨਿੰਦਣਯੋਗ ਕਦਮ ਆ ਜੀ ਪੰਜਾਬ ਸਰਕਾਰ ਵੱਲੋਂ ਇਹ ਚੁੱਕਿਆ ਜਾਂਦਾ।
ਕਿਤੇ ਨਾ ਕਿਤੇ ਵਿਦਿਆਰਥੀਆਂ ਦੀਆਂ ਫੀਸਾਂ ਦੇ ਵਿੱਚ ਵੀ ਵਾਧਾ ਹੋਣਾ ਜੇ ਪ੍ਰਾਈਵੇਟ ਕਾਲਜ ਹੋ ਗਏ।
ਦੇਖੋ, ਜਿਵੇਂ ਆਪਾਂ ਨੂੰ ਪਤਾ ਵੀ ਜਿਹੜੇ ਕੋਈ ਵੀ ਕਾਲਜ ਨੇ ਜਿਹੜੇ ਪੰਜਾਬ ਦੇ ਜਿਹੜੇ ਪ੍ਰਾਈਵੇਟ ਨੇ, ਉੱਥੇ ਫੀਸਾਂ ਬਹੁਤ ਜ਼ਿਆਦਾ ਨੇ, ਜੋ ਹਰੇਕ ਵਿਦਿਆਰਥੀ ਦੇ ਮਾਪੇ ਉਹ ਨਹੀਂ ਭਰ ਸਕਦੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜੇ ਸਰਕਾਰੀ ਕਾਲਜਾਂ ਵਿੱਚ ਇੱਕ ਫੀਸਾਂ ਵੀ ਬਹੁਤ ਘੱਟ ਨੇ, ਜਿਸ ਕਾਰਨ ਜਿਹੜੇ ਹਰੇਕ ਆਪਣਾ ਪਿਛੜੇ ਵਰਗ ਦੇ ਜਿਹੜੇ ਪੇਂਡੂ ਇਲਾਕੇ ਦੇ ਲੋਕ ਨੇ, ਉਹ ਆਪਣਾ ਸਰਕਾਰੀ ਕਾਲਜਾਂ ਦੇ ਵਿੱਚ ਸਿੱਖਿਆ ਆਸਾਨ ਤਰੀਕੇ ਦੇ ਨਾਲ ਹਾਸਲ ਕਰ ਸਕਦੇ ਨੇ। ਪਰ ਜੇਕਰ ਸਾਰੇ ਆਪਣਾ ਪ੍ਰਾਈਵੇਟ ਕਾਲਜ ਹੋ ਜਾਣਗੇ ਪੂਰੇ ਪੰਜਾਬ ਦੇ ਵਿੱਚ, ਇਹ ਬਹੁਤ ਹੀ ਮਾੜੀ ਗੱਲ ਆ, ਕਿਉਂਕਿ ਜੇ ਆਪਾਂ ਪੰਜਾਬ ਦੇ ਜਿਹੜੇ ਸਿੱਖਿਆ ਮੰਤਰੀ ਆ, ਉਹ ਦਾਅਵੇ ਤਾਂ ਬਹੁਤ ਵੱਡੇ ਵੱਡੇ ਕਰਦੇ ਆ ਵੀ ਸਿੱਖਿਆ ਨੂੰ ਅਸੀਂ ਬਹੁਤ ਉੱਚਾ ਚੱਕ ਰਹੇ ਹਾਂ, ਪਰ ਇਹ ਆਪਣਾ ਜਿਹੜਾ ਫੈਸਲਾ ਉਹਨਾਂ ਨੂੰ ਵਾਪਸ ਲੈਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ ਕਰਨ ਜੀ ਤੁਹਾਡਾ, ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦੇਣ ਦੇ ਵਾਸਤੇ।
ਧੰਨਵਾਦ।